despardes ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੰਗਲੈਂਡ ਦੀ ਟੀਮ ਨੂੰ ਹਰਾ ਕੇ ਭਾਰਤੀ hocky ਟੀਮ ਪਹੁੰਚੀ ਸੈਮੀਫਾਈਨਲ ਦੇ ਵਿੱਚ।
ਅੱਜ ਕੁਆਟਰ ਫਾਈਨਲ ਮੈਚ ਸੀ ਇੰਗਲੈਂਡ ਨਾਲ।
ਦੋਸਤੋ, ਮੈਂ ਹਾਂ ਰਾਮ ਸ਼ਰਨਜੀਤ ਸਿੰਘ, ਤੁਸੀਂ ਦੇਖਦੇ ਹੋ ਦੇਸ਼ ਪ੍ਰਦੇਸ਼ ਚੈਨਲ। ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਜੋ ਪੈਰਿਸ ਵਿੱਚ ਹੋ ਰਹੀਆਂ ਓਲੰਪਿਕ ਖੇਡਾਂ ਵਿੱਚ ਭਾਰਤੀ ਹਾਕੀ ਟੀਮ ਵੱਲੋਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਗਿਆ। ਇਸ ਵਧੀਆ ਪ੍ਰਦਰਸ਼ਨ ਨਾਲ ਜੋ ਪੂਰੇ ਭਾਰਤ ਦੇ ਖਿਡਾਰੀ ਪ੍ਰੇਮੀਆਂ ਅਤੇ ਭਾਰਤ ਵਸਨੀਕਾਂ ਨੂੰ ਆ ਵੀ ਮਤਲਬ ਕਿ ਆਸ ਜਾਗੀ ਕਿ ਜੋ ਬਹੁਤ ਹੀ ਲੰਮੇ ਸਮੇਂ ਤੋਂ ਇਸ ਖੇਡਾਂ ਵਿੱਚ ਦੂਸਰੇ ਦੇਸ਼ਾਂ ਨੇ ਕਬਜ਼ਾ ਕੀਤਾ, ਪਰ ਇਸ ਵਾਰ ਹਰਮਨਪ੍ਰੀਤ ਸਿੰਘ ਜੋ ਹਾਕੀ ਖਿਡਾਰੀ ਦੇ ਕਪਤਾਨ ਹਨ, ਉਹਨਾਂ ਵੱਲੋਂ ਆਪਣੀ ਪੂਰੀ ਟੀਮ ਦੇ ਸਹਿਯੋਗ ਨਾਲ ਐਰਕੀ ਤੋਂ ਇਹ ਕੱਪ ਹਾਸਲ ਕਰਨ ਵਿੱਚ ਬਹੁਤ ਕਾਮਯਾਬ ਹੋ ਰਹੇ ਹਨ ਅਤੇ ਬਹੁਤ ਹੀ ਨਜ਼ਦੀਕ ਪਹੁੰਚ ਚੁੱਕੇ ਹਨ। ਇਸ ਵੇਲੇ ਮੈਂ ਹਰਮਨਪ੍ਰੀਤ, ਭਾਰਤੀ ਟੀਮ ਦੇ ਕਪਤਾਨ ਹਾਂ, ਉਹਨਾਂ ਦੇ ਘਰ ਵਿੱਚ ਪਹੁੰਚਿਆ। ਇਸ ਮੌਕੇ ਘਰ ਵਿੱਚ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਾ ਪਿਆ। ਇਸ ਵੇਲੇ ਮੇਰੇ ਨਾਲ ਹਨ ਹਰਮਨਪ੍ਰੀਤ ਸਿੰਘ ਦੇ ਫਾਦਰ ਸਾਹਿਬ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਇਸ ਮੌਕੇ ਗੱਲਬਾਤ ਕਰਨ ਦੀ ਵੀ ਉਹ ਕੀ ਕਹਿਣਾ ਚਾਹੁੰਦੇ। ਹਾਂਜੀ ਸਰ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਦੇਸ਼ ਦੁਨੀਆ ਚੈਨਲ 'ਚ ਬਹੁਤ ਬਹੁਤ ਸਵਾਗਤ ਜੀ।
ਵੇਖੋ ਜੀ, ਪਿੰਡ ਤਿੰਮੋਵਾਲ 'ਚ ਬੜੀ ਖੁਸ਼ੀ ਆ, ਫਿਰ ਜ਼ਿਲ੍ਹੇ 'ਚ, ਅੰਮ੍ਰਿਤਸਰ ਦੇ ਜ਼ਿਲ੍ਹੇ 'ਚ ਬੜੀ ਖੁਸ਼ੀ ਆ, ਪੰਜਾਬ 'ਚ ਖੁਸ਼ੀ ਆ ਔਰ ਇਹ ਦੇਸ਼ ਦੇ ਵਿੱਚ ਸਾਰੇ ਖੁਸ਼ੀ ਆ ਕਿ ਅੱਜ ਕੁਆਟਰ ਫਾਈਨਲ ਮੈਚ ਸੀ ਇੰਗਲੈਂਡ ਨਾਲ ਤੇ ਇਹਨਾਂ ਨੇ ਵਧੀਆ ਪ੍ਰਦਰਸ਼ਨ ਕਰਕੇ ਤੇ ਜਿੱਤ ਪ੍ਰਾਪਤ ਕੀਤੀ ਆ। ਚਲੋ ਮੈਚ ਅਜੇ ਸ਼ੁਰੂ ਹੋਇਆ ਸੀ ਤੇ ਉਸੇ ਰੈਫਰੀ ਨੇ ਰੈੱਡ ਕਾਰਡ ਦੇ ਦਿੱਤਾ। ਚਲੋ ਰੈਫਰੀ ਦਾ ਫੈਸਲਾ ਅਟੱਲ ਹੁੰਦਾ, ਮਾਲਕ ਨੇ ਮਿਹਰ ਕੀਤੀ। 10 ਖਿਡਾਰੀਆਂ ਨਾਲ ਖੇਡੇ ਵਿਚਾਰੇ, ਇੱਕ ਖਿਡਾਰੀ ਟੀਮ ਦਾ ਵਿੱਚ ਅਹਿਮ ਜਿਹੜਾ ਰੋਲ ਨਿਭਾਉਂਦਾ, ਉਹ ਵਿੱਚ ਨਾ ਹੋਏ ਤੇ ਪਰੇਸ਼ਾਨੀਆਂ ਬੜੀਆਂ ਰਹਿੰਦੀਆਂ। ਤੇ ਫਿਰ ਵੀ ਮਾਲਕ ਨੇ ਕਿਰਪਾ ਕੀਤੀ, ਟੀਮ ਗਰਾਊਂਡ ਦੇ ਵਿੱਚੋਂ ਜਿੱਤ ਕੇ ਬਾਹਰ ਨਿਕਲੀ। ਮਾਲਕ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ ਅਸੀਂ ਉਹ ਦਾਤੇ ਦਾ। ਇਹ ਵੇਖੋ ਜੀ, ਸਾਡਾ ਤੇ ਆਸ਼ੀਰਵਾਦ ਮਾਂ ਪਿਓ ਦਾ ਸਦਾ ਹੀ ਬੱਚਿਆਂ ਦਾ ਹੁੰਦਾ। ਅੱਜ ਦੇਸ਼ ਵਾਸੀਆਂ ਦਾ, ਪੰਜਾਬ ਦਾ ਦੁਆਵਾਂ ਕੰਮ ਆਈਆਂ, ਇਹਨਾਂ ਨੇ ਅਰਦਾਸਾਂ ਕੀਤੀਆਂ ਤੇ ਟੀਮ ਜਿੱਤ ਕੇ ਬਾਹਰ ਨਿਕਲੀ ਆ। ਇਸ ਮਾਲਕ
ਇਸ ਵਧੀਆ ਖੇਡ ਪ੍ਰਦਰਸ਼ਨ ਦੇਖ ਕੇ ਦੇਸ਼ ਵਾਸੀ ਬਹੁਤ ਖੁਸ਼ ਹੁੰਦੇ ਆ। ਉੱਥੇ ਮਾਂ ਪਿਓ ਨੂੰ ਮਤਲਬ ਕਿ ਕਿੱਦਾਂ ਦੀ ਖੁਸ਼ੀ ਜ਼ਾਹਿਰ ਹੁੰਦੀ ਆ, ਤੁਹਾਡਾ ਬੇਟਾ ਉਹ ਵੀ ਭਾਰਤੀ ਹਾਕੀ ਟੀਮ ਦਾ ਕਪਤਾਨ ਹੋਵੇ ਤੇ ਇਹੋ ਜਿਹਾ ਵਧੀਆ ਮਤਲਬ ਕਿ ਪਰਫਾਰਮੈਂਸ ਦਿੰਦਾ ਹੋਵੇ ਤੇ ਖੁਸ਼ੀ ਦਾ ਕੋਈ ਅੰਤ ਨਹੀਂ ਹੁੰਦਾ। ਤੁਹਾਨੂੰ ਮਤਲਬ ਕਿ ਉਹ ਸਮੇਂ ਕਿੱਦਾਂ ਦਾ ਹੁੰਦਾ ਜਦੋਂ ਗੋਲ ਹੁੰਦਾ, ਤਾੜੀਆਂ ਵੱਜਦੀਆਂ ਤੇ ਪੂਰੇ ਦੇਸ਼ ਵਿੱਚ ਬੱਲੇ ਬੱਲੇ ਹੁੰਦੀ?
ਵੇਖੋ, ਮਾਂ ਪਿਓ ਦੇ ਸਦਾ ਹੀ ਆਪਣੇ ਹਰ ਇੱਕ ਬੱਚਿਆਂ ਨਾਲ ਖੁਸ਼ੀਆਂ ਸਾਂਝੀਆਂ ਹੁੰਦੀਆਂ।
ਵੇਖੋ, ਇਹ ਹੁਣ ਜਿਹੜਾ ਵਾ ਨਾ, ਇਹ ਸਾਰੇ ਦੇਸ਼ ਦਾ ਬੱਚਾ ਵਾ, ਸਾਡਾ ਇਕੱਲਿਆਂ ਦਾ ਨਹੀਂ, ਇਹ ਸਾਰੇ ਪੰਜਾਬ ਦਾ, ਸਾਰੇ ਦੇਸ਼ ਦਾ ਬੱਚਾ ਵਾ। ਤੇ ਮਾਲਕ ਕਿਰਪਾ ਕਰਦਾ, ਅਰਦਾਸਾਂ ਹੁੰਦੀਆਂ ਟੀਮ ਵਾਸਤੇ ਤੇ ਬੜਾ ਸੁੱਖ ਮਿਲਦਾ ਵੀ ਬੱਚਾ ਇਹੋ ਤਰੱਕੀ ਕਰਨ ਡਿਆ। ਦੂਜੀ ਗੱਲ ਇਹ ਵੀ ਇਹ ਵੇਖੋ, ਟੀਮ ਵਰਕ ਹੁੰਦਾ, ਸਾਰੀ ਟੀਮ ਦੇ ਸਹਿਯੋਗ ਨਾਲ ਹੀ ਜਿਹੜਾ ਗੋਲ ਆ ਉਹ ਹੁੰਦਾ ਵਾ, ਇਕੱਲੇ ਜਣੇ ਦੀ ਨਹੀਂ ਕੋਈ ਗੱਲ ਹੈਗੀ ਇਹਦੇ 'ਚ। ਵੇਖੋ, ਕਿਸੇ ਨੇ ਪਲੰਟੀ ਬਣਾਉਣੀ, ਕਿਸੇ ਨੇ ਪੀਸ ਉਹਨੇ ਸੁੱਟਣੀ ਕਿਸੇ ਨੇ, ਤੇ ਕਿਸੇ ਨੇ ਲਾਉਣੀ, ਕਿਸੇ ਨੇ ਰੋਕਣੀ, ਇਹ ਟੀਮ ਦਾ ਵੇਖੋ ਜੀ ਸੰਯੋਗ ਹੈ ਸਾਰੇ ਦਾ।
ਜਿਵੇਂ ਤੁਸੀਂ ਆਖਿਆ ਵੀ ਇਸ ਬੱਚੇ ਤੇ ਪੂਰੇ ਦੇਸ਼ ਦੀਆਂ ਦੁਆਵਾਂ ਵਾ, ਆਸ਼ੀਰਵਾਦ ਆ, ਪਰ ਤੁਸੀਂ ਤੁਹਾਡੀ ਬੈਕਗ੍ਰਾਉਂਡ ਦੇਖੀ ਜਾਵੇ, ਇੱਕ ਬੜੇ ਸਧਾਰਨ ਪਰਿਵਾਰ ਚੋਂ ਉੱਠ ਕੇ ਤੁਸੀਂ ਮਤਲਬ ਵੀ ਅੱਜ ਤੁਹਾਡਾ ਬੱਚਾ ਮੁਕਾਮ ਤੇ ਆਇਆ, ਇਸ ਪਿੱਛੇ ਤੁਸੀਂ ਕਿੰਨੀ ਕੁ ਮਿਹਨਤ ਕੀਤੀ, ਕਿੰਨਾ ਕੁ ਸਖਤ ਮਿਹਨਤ ਕੀਤੀ ਹੈ ਜੋ ਅੱਜ ਤੱਕ ਮਤਲਬ ਵੀ ਪੂਰੇ ਵਰਲਡ ਵਿੱਚ ਮਤਲਬ ਵੀ ਆਪਣਾ ਜੰਡਿਆਲੇ ਹਲਕੇ ਦਾ ਜਿਹੜਾ ਪਿੰਡ ਤਿੰਮੋਵਾਲ ਪੂਰੇ ਵਰਲਡ ਵਿੱਚ ਫੇਮਸ ਹੋ ਗਿਆ ਵੀ ਤਿੰਮੋਵਾਲ ਹਲਕੇ ਦੇ ਪਿੰਡ ਦੇ ਨੌਜਵਾਨ ਜੋ ਭਾਰਤੀ ਹਾਕੀ ਟੀਮ ਦਾ ਪੂਰਾ ਮਤਲਬ ਵੀ ਵਰਲਡ ਵਿੱਚ ਫੇਮਸ ਹੋਇਆ ਪਿਆ, ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਬੜੀ ਖੁਸ਼ੀ ਹੁੰਦੀ ਆ ਸਾਨੂੰ ਜਦੋਂ game ਡਿਆ ਹੁੰਦਾ ਮੈਚ ਚੱਲਣ, ਸਾਨੂੰ ਦੇ ਸਾਰੇ ਬੱਚੇ ਸਾਡੇ ਜਾਪਦੇ ਆ, 11 ਦੇ 11 ਹੀ ਜਿਹੜੇ ਖੇਡਣ ਡਏ ਹੁੰਦੇ ਆ। ਤੇ ਅਸੀਂ ਤੇ 11 ਵਾਸਤੇ ਅਰਦਾਸ ਕਰੀਦੀ, ਮੇਰੇ ਮਾਲਕਾ ਟੀਮ ਤਕੜੀ ਹੋ ਕੇ ਖੇਡੇ ਤੇ ਮਹਾਰਾਜ ਖੁਸ਼ੀਆਂ ਦੇਈਂ ਦੇਸ਼ ਨੂੰ। ਤੇ ਸੱਚੇ ਪਾਤਸ਼ਾਹ ਅਰਦਾਸ ਸੁਣਦਾ, ਮਾਲਕ ਦੇ ਅਗਾੜੀ ਇਹ ਝੋਲੀਆਂ ਅੱਡਦੇ ਆ। ਵੇਖੋ, ਗੁਰੂ ਰਾਮਦਾਸ ਨੇ ਖੁਸ਼ੀਆਂ ਦੇਣੀਆਂ, ਅਸੀਂ ਤੇ ਅਰਦਾਸਾਂ ਕਰ ਸਕਦੇ ਹਾਂ, ਮਾਲਕ ਉਹ ਆ, ਅਸੀਂ ਕੁਛ ਨਹੀਂ ਲੱਗਦੇ।
ਅੱਜ ਇੰਗਲੈਂਡ ਨੂੰ ਹਰਾ ਕੇ ਸੈਮੀਫਾਈਨਲ 'ਚ ਪਹੁੰਚ ਗਏ, ਸੈਮੀਫਾਈਨਲ ਤੋਂ ਬਾਅਦ 'ਚ ਫਾਈਨਲ 'ਚ ਪਹੁੰਚੇਗਾ।
ਹਾਂਜੀ।
ਤੇ ਪੂਰੇ ਮਤਲਬ ਵੀ ਜਜ਼ਬੇ ਨਾਲ, ਪੂਰੇ ਵਿਸ਼ਵਾਸ ਨਾਲ ਕਹਿੰਦੇ ਵੀ ਐਤਕੀ ਤੋਂ ਫਿਰ ਆਪਣਾ ਭਾਰਤੀ ਹਾਕੀ ਟੀਮ ਦਾ ਮਤਲਬ ਵੀ ਕੱਪ ਦੇ ਉੱਤੇ ਆਪਣਾ ਹੱਥ ਹੋਏਗਾ, ਕਬਜ਼ਾ ਹੋਏਗਾ।
ਹਾਂਜੀ, ਵੇਖੋ, ਬੱਚਿਆਂ ਨੇ ਮਿਹਨਤ ਕੀਤੀ ਆ, ਕੋਈ ਸ਼ੱਕ ਨਹੀਂ ਇਹਦੇ 'ਚ। ਬੱਚਿਆਂ ਨੇ 3-3 ਮਹੀਨੇ ਨਹੀਂ ਘਰ ਆਏ, ਜੋ ਇਹਨਾਂ ਨੇ ਏਸ਼ੀਆ ਤੋਂ ਲਿਆਂਦਾ ਗੋਲਡ ਮੈਡਲ ਜਿੱਤ ਕੇ। ਤੇ ਬੱਚੇ ਹੋ ਜਾਂਦੇ ਵੀ ਸਾਡਾ ਇੱਕ ਸੁਪਨਾ ਵਾ, ਓਲੰਪਿਕ 'ਚੋਂ ਮੈਡਲ ਲਿਆਈਏ। ਤੇ ਮਹਾਰਾਜ ਸੱਚੇ ਪਾਤਸ਼ਾਹ ਬੱਚਿਆਂ ਦੀ ਮਿਹਨਤ ਦਾ ਸੁਪਨਾ ਪੂਰਾ ਕਰੇ ਤੇ ਦੇਸ਼ ਵਾਸੀਆਂ ਦੀਆਂ ਅਰਦਾਸਾਂ ਕੰਮ ਆਉਣ। ਅਸੀਂ ਤੇ ਕਹਿੰਦੇ ਹਾਂ ਸਾਰਾ ਦੇਸ਼ ਇਕੱਠਾ ਹੋ ਕੇ ਮਹਾਰਾਜ ਅਰਦਾਸਾਂ ਕਰੋ, ਘਰ ਬਹਿ ਕੇ ਮਾਲਕ ਦਾ ਨਾਮ ਲੈ ਕੇ ਅਰਦਾਸਾਂ ਕਰੋ, ਤੁਹਾਡੀਆਂ ਅਰਦਾਸਾਂ ਕੰਮ ਆਉਂਦੀਆਂ।
ਜਿਵੇਂ ਕ੍ਰਿਕਟ ਨੂੰ ਬੜਾ ਇੱਕ ਮਤਲਬ ਕਰਤਾ ਸੀ, ਉਹ ਹਾਈਲਾਈਟ ਕਰਤਾ ਸੀ, ਹਾਕੀ ਕਿਤੇ ਨਾ ਕਿਤੇ ਪਛਾੜਿਆ ਗਿਆ ਸੀ, ਪਰ ਹੁਣ ਹਰਮਨ ਨੇ ਮਤਲਬ ਵੀ ਉਹ ਚੰਗਾ ਵਧੀਆ ਕੰਮ ਕਰਕੇ ਹਾਕੀ ਵੀ ਅੱਜ ਕੱਲ੍ਹ ਮਤਲਬ ਵੀ ਬਹੁਤ ਅੱਗੇ ਆ ਗਈ। ਤੇ ਉਸ ਦੇ ਨਾਲ ਹੀ ਜਿਹੜੇ ਨੌਜਵਾਨ ਨਸ਼ਿਆਂ ਦਾ ਮੇਰਾ ਲਾਸਟ ਨਾਲ ਹੀ ਸਵਾਲ ਆ ਵੀ ਜਿਹੜਾ ਨੌਜਵਾਨ ਨਸ਼ੇ ਮਤਲਬ ਵੀ ਦਲਦਲ ਵਿੱਚ ਵੀ ਫਸ ਚੁੱਕੇ ਨੇ, ਉਹਨਾਂ ਪ੍ਰਤੀ ਵੀ ਕੀ ਕਹਿਣਾ ਚਾਹੁੰਦੇ ਜੇ? ਇਸ ਬਾਰੇ ਵੀ ਜਾਣ ਕੇ ਦਿਓ ਵੀ ਹਾਕੀ ਅੱਗੇ ਨਾਲੋਂ ਕਿੰਨੀ ਕੁ ਅੱਗੇ ਆਈ ਹੈ।
ਵੇਖੋ ਜੀ, ਜਦੋਂ ਬੱਚਿਆਂ ਨੇ ਉਦੋਂ ਟੋਕੀਓ 'ਚ ਬ੍ਰੌਂਜ਼ ਮੈਡਲ ਆਂਦਾ ਤੇ hocky ਬੜਾ ਬੋਲ ਬੱਚੇ ਮਤਲਬ ਗਿਆ ਤਾਂਹ ਨੂੰ, ਤੇ ਜੇ ਕਿ ਗੋਲਡ ਮੈਡਲ ਮੰਗੋਲ ਮੈਡਲ ਆ ਗਿਆ, ਮਹਾਰਾਜ ਦੀ ਗੁਰੂ ਰਾਮਦਾਸ ਦੀ ਕਿਰਪਾ ਹੋ ਗਈ ਤੇ ਜਿਹੜਾ ਰਹਿੰਦਾ ਖੂੰਹਦੀ ਕਸਰ ਵੀ ਨਿਕਲ ਜੂ। ਬਾਕੀ ਚਲੋ ਗੌਰਮੈਂਟਾਂ ਵਾ, ਇਹ ਜ਼ਿਆਦਾ ਧਿਆਨ ਕਰਦੀਆਂ ਆਪਣੇ ਵੱਲ, ਕ੍ਰਿਕਟ ਵੱਲ। ਤੇ ਚਲੋ ਪੰਜਾਬ ਗੌਰਮੈਂਟ ਨੇ ਬੜਾ ਕੀਤਾ, ਨੌਕਰੀਆਂ ਦਿੱਤੀਆਂ ਇਹਨਾਂ ਬੱਚਿਆਂ ਨੂੰ, ਉਹਨਾਂ ਸੱਤਾਂ ਅੱਠਾਂ ਜਣਿਆਂ ਨੂੰ PCS ਦੀਆਂ ਤੇ ਐਸ ਦੀਆਂ ਦਿੱਤੀਆਂ, DSP ਲਾਏ, ਹਰਮਨ ਨੂੰ DSP ਦੀ ਨੌਕਰੀ ਮਿਲੀ ਆ। ਤੇ ਬਹੁਤ ਮਾਨ ਸਾਹਿਬ ਡਏ ਕਰਨ। ਸਭ ਤੋਂ ਵੱਡੀ ਗੱਲ ਤੇ ਵੇਖੋ, ਕੱਲ੍ਹ ਉਹਨਾਂ ਨੇ ਵਧਾਈ ਦਿੱਤੀ ਆ ਟੀਮ ਨੂੰ। ਪਹਿਲੋਂ ਤੇ ਉਹ ਕਿਤੇ ਜਾਣਾ ਚਾਹੁੰਦੇ ਸੀ ਤੇ ਉਹ ਸੈਂਟਰ ਨੇ ਨਹੀਂ ਕੋਈ ਪਰਮਿਸ਼ਨ ਦਿੱਤੀ।
ਜੀ ਜੀ
ਚਲੋ ਅਸੀਂ ਵੀ TV ਤੋਂ ਪੜ੍ਹਦੇ ਹਾਂ, ਪਰ ਚਲੋ ਦੇਣੀ ਚਾਹੀਦੀ ਸੀ।
ਜੀ ਜੀ
ਫਿਰ ਵੀ ਚਲੋ ਉਹਨਾਂ ਨੇ ਬੱਚਿਆਂ ਦੀ ਹੌਸਲਾ ਵਧਾਈ ਕੀਤੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਕੋਈ ਬੱਚਿਆਂ ਨੂੰ ਫੋਨ 'ਤੇ ਹੀ ਥਾਪੀ ਦਿੱਤੀ ਆ। ਕਿਉਂ ਵੇਖੋ, ਜਦੋਂ ਇੱਕ ਦੇਸ਼ ਦੇ ਵਿੱਚ ਇੱਕ ਸੂਬੇ ਦਾ CM ਬੱਚਿਆਂ ਨੂੰ ਥਾਪੀ ਦਿੰਦਾ ਤੇ ਉਹਦਾ ਅਸਰ ਜਿਹੜਾ ਨਾ ਉਹ ਬਹੁਤ ਜ਼ਿਆਦਾ ਬੱਚਿਆਂ ਨੂੰ ਹੁੰਦਾ। ਕੱਲ੍ਹ ਦੇ ਬੜੇ ਖੁਸ਼ ਸੀ, ਸਾਨੂੰ ਵੀ ਫੋਨ ਆਇਆ ਹਰ ਬੰਦਾ ਵੀ ਮੇਰੀ CM ਸਾਹਿਬ ਨਾਲ ਗੱਲ ਹੋਈ, ਉਹਨਾਂ ਵਧਾਈਆਂ ਦਿੱਤੀਆਂ ਇਕੱਲੇ ਇਕੱਲੇ ਖਿਡਾਰੀ ਨੂੰ। ਮਾਲਕ ਮਿਹਰ ਕਰੇ, ਚੜ੍ਹਦੀ ਕਲਾ ਕਰੇ। ਪੰਜਾਬ ਦੇ ਨੌਜਵਾਨਾਂ ਨੂੰ ਦੇਖੋ, ਨਸ਼ੇ ਤੋਂ ਦੂਰ ਰਹੋ, ਗੇਮਾਂ ਵੱਲ ਧਿਆਨ ਕਰੋ, ਖੇਡਾਂ ਵੱਲ ਧਿਆਨ ਕਰੋ। ਜਿਹੜਾ ਪੜ੍ਹਾਈ ਕਰ ਸਕਦਾ ਉਹ ਪੜ੍ਹਾਈ ਵੱਲ ਧਿਆਨ ਕਰੋ, ਕੋਈ ਇੰਜੀਨੀਅਰ ਬਣ ਜਾਓ, ਕੋਈ ਡਾਕਟਰ ਬਣ ਜਾਓ, ਕੋਈ ਵਕੀਲ ਬਣ ਜਾਓ। ਨਸ਼ਿਆਂ ਤੋਂ ਦੂਰ ਰਹੋ। ਜਦੋਂ ਨਸ਼ਿਆਂ ਤੋਂ ਦੂਰ ਰਹੋਗੇ, ਮਹਾਰਾਜ ਤੁਹਾਨੂੰ ਕਿਸੇ ਨਾ ਕਿਸੇ ਬੰਨੇ ਜ਼ਰੂਰ ਤੋਰੂਗਾ, ਚੰਗੇ ਬੰਨੇ ਪੜ੍ਹਾਈ ਵੱਲ ਤੋਰ ਦੇ, ਕੋਈ ਵਕੀਲ ਬਣਾ ਦੇ, ਕੋਈ ਡਾਕਟਰ ਬਣਾ ਦੇ, ਕੋਈ ਇੰਜੀਨੀਅਰ ਬਣਾ ਦੇ, ਕੋਈ ਖਿਡਾਰੀ ਬਣ ਜੇ। ਗੇਮਾਂ ਬੜੀਆਂ ਵਾ ਹੁਣ ਤੇ ਪੰਜਾਬ ਸਰਕਾਰ ਵੀ ਬੜਾ ਡਈ ਆ ਸਹਿਯੋਗ ਦੇਣਾ। ਤੇ ਚਲੋ ਮਹਾਰਾਜ ਕਿਰਪਾ ਕਰੇ, ਮਾਂ ਪਿਓ ਦਾ ਫਰਜ਼ ਨਾਲ ਧਿਆਨ ਹੈ, ਬੱਚਿਆਂ ਦਾ ਧਿਆਨ ਰੱਖੋ।
ਜੀ ਦੋਸਤੋ, ਇਹ ਸਨ ਹਰਮਨਪ੍ਰੀਤ ਸਿੰਘ ਜੀ ਦੇ ਫਾਦਰ ਸਾਹਿਬ, ਜੋ ਭਾਰਤੀ ਹਾਕੀ ਟੀਮ ਦੇ ਕਪਤਾਨ ਹਨ ਹਰਮਨਪ੍ਰੀਤ ਸਿੰਘ ਉਹਨਾਂ ਦੇ ਫਾਦਰ ਸਾਹਿਬ। ਇਹਨਾਂ ਵੱਲੋਂ ਜਿੱਥੇ ਨੌਜਵਾਨਾਂ ਨੂੰ ਮਤਲਬ ਵੀ ਸੰਦੇਸ਼ ਦਿੱਤਾ ਗਿਆ ਵੀ ਨਸ਼ਿਆਂ ਤੋਂ ਦੂਰ ਹੋ ਕੇ ਚੰਗੀ ਵਿੱਦਿਆ ਪ੍ਰਦਾਨ ਕਰੋ, ਚੰਗੀਆਂ ਗੇਮਾਂ ਵਿੱਚ ਮਤਲਬ ਵੀ ਰੁਚੀ ਰੱਖੋ, ਜਿੱਥੇ ਇਹਨਾਂ ਨੇ ਚੰਗਾ ਸੰਦੇਸ਼ ਦਿੱਤਾ, ਉੱਥੇ ਹੀ ਉਹਨਾਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕੀਤਾ ਵੀ ਪੰਜਾਬ ਸਰਕਾਰ ਇਸ ਵੇਲੇ ਭਗਵੰਤ ਮਾਨ ਦੀ ਸਰਕਾਰ ਬਹੁਤ ਖਿਡਾਰੀਆਂ ਵਾਸਤੇ ਬਹੁਤ ਮਤਲਬ ਕਿ ਗੰਭੀਰਤਾ ਲੈ ਕੇ ਉਹਨਾਂ ਨੂੰ ਉੱਚ ਮੁਕਾਮ ਦੇ ਅਹੁਦੇ ਦੇ ਕੇ ਸਨਮਾਨ ਵਜੋਂ ਉਹਨਾਂ ਦਾ ਸਨਮਾਨ ਕੀਤਾ ਜਾਂਦਾ ਵਾ। ਤੇ ਇਹਨਾਂ ਨੇ ਧੰਨਵਾਦ ਕੀਤਾ ਪੰਜਾਬ ਸਰਕਾਰ ਦਾ ਵੀ ਪੰਜਾਬ ਸਰਕਾਰ ਨੌਜਵਾਨਾਂ ਪ੍ਰਤੀ ਸੋਚਦੀ ਆ। ਤੇ ਇਸ ਮੌਕੇ ਮੈਂ ਨਾ ਹੁਣ ਮੈਂ ਦੇਖਦਾ ਵੀ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜੰਡਿਆਲਾ ਗੁਰੂ ਤੋਂ ਜੋ ਐਡਵੋਕੇਟ ਗਗਨਦੀਪ ਸਿੰਘ ਆਏ ਹਨ, ਉਹ ਵੀ ਮਤਲਬ ਇਸ ਖੁਸ਼ੀ ਵਿੱਚ ਸਾਂਝਾ ਹੁੰਦੇ ਆ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਓਨਾ ਚਿਰ ਦੇਖਦੇ ਰਹਿਣਾ ਦੇਸ਼ ਪ੍ਰਦੇਸ਼ ਚੈਨਲ। ਮੈਂ ਹਾਂ ਰਾਮ ਸ਼ਰਨਜੀਤ ਸਿੰਘ।